ਜੀ ਕੁਝ ਕਹਿਣਾ ਚਾਹੁੰਦੇ ਆ।
ਹੈਲੋ ਧਰਮਾ ਜੀ, ਕੀ ਕੀ ਪ੍ਰੋਬਲਮ ਚੱਲਦੀ ਹੈ ਹੁਣ?
ਇੱਕ ਟੀਮ ਦਾ ਇੰਤਜ਼ਾਰ ਹੋ ਰਿਹਾ ਜੀ।
ਦੇਖ ਲਓ ਜੀ, ਸਰਦਾ ਉਹਦੇ ਨਾਲ ਸਾਰ ਲਓ, ਦੂਜੀ ਬੁਲਾ ਲਓ।
ਚਲੋ ਇਦਾਂ ਹੁੰਦਾ ਵੀ ਆਏ ਨੇ, ਜੇ ਟੀਮ ਤਿਆਰ ਹੋਈ ਹੈ ਤੇ ਆਪਾਂ 2 ਮਿੰਟ ਵੇਟ ਕਰ ਲਈ, ਉਹਨਾਂ ਨੂੰ 5 ਮਿੰਟ ਦਿੱਤੇ ਆ ਜੀ।
ਮੇਰਾ ਮੇਲਾ ਕਿਸੇ ਟੀਮ ਲਈ ਨਹੀਂ ਹੈ, ਮੇਰਾ ਮੇਲਾ ਲੋਕਾਂ ਲਈ ਹੈ। ਮੈਂ ਇਹਨਾਂ ਨੂੰ ਨਾਰਾਜ਼ ਨਹੀਂ ਕਰਨਾ। ਆ 70 ਲੱਖ ਦਾ ਸਮਾਨ ਜਿਹੜਾ ਲਿਆਂਦਾ ਗੁਰਦੁਆਰੇ ਦੇ ਦਿੰਦੇ ਆ, ਜੋ ਹੁਕਮ ਹੈ।
ਵਾਹ ਜੀ ਵਾਹ, Kabaddi ਖਿਡਾਰੀਓ ਧਿਆਨ ਦਿਓ ਬਈ।
ਧਰਮਾ ਜੀ, ਸਵੇਰ ਦੇ 11 ਵਜੇ ਆਏ ਆ, ਉਸੇ ਜਗ੍ਹਾ ਤੇ ਬੈਠੇ ਆ। ਕਿਸੇ ਦੇ ਢਿੱਡ ਦੇ ਹੱਥ ਲਾ ਕੇ ਦੇਖ ਲੈ, ਪਿਸ਼ਾਬ ਵਾਲੀ ਨਾਲੀ ਫਟਣ ਵਾਲੀ ਹੁੰਦੀ ਹੈ। ਇਸ ਕਰਕੇ ਕਿ ਮੇਰੀ ਜਗ੍ਹਾ ਕੋਈ ਹੋਰ ਨਾ ਰੋਕ ਲਈ। ਜੇ ਮੈਂ ਅੱਜ ਮੂੰਹ ਤੇ ਕਹਿੰਦਾ, ਜੇ ਹਾਲਾਤ ਰਹੇ ਨਾ, Kabaddi 2 ਸਾਲ ਵੀ ਨਹੀਂ ਕੱਢਣੀ। ਜਾਂ ਤੇ ਇਹ ਬਹੁਤ ਹੁਸ਼ਿਆਰ, ਅਸੀਂ ਪਾਗਲ ਆਂ, ਜਾਂ ਫਿਰ ਅਸੀਂ ਸਾਰੇ ਬੇਵਕੂਫ ਹਾਂ। 2 ਮਿੰਟ ਦਾ ਟਾਈਮ ਦੇ ਦਿਓ, ਜਿੱਦਾਂ ਮਰਜ਼ੀ ਕਰ ਲਓ, ਕਦੀ ਕਰਕੇ ਟੀਮ ਨੂੰ ਕੈਂਸਲ ਕਰ ਲਓ।